ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ। ਮੁੱਖ ਦਰਵਾਜ਼ੇ ਉੱਤੇ ਪਾਣੀ ਛਿੜਕਣ ਦੇ ਕੀ ਫਾਇਦੇ, ਆਪਾਂ ਇਹ ਦੱਸਦੇ ਹਾਂ। ਤੇ ਇੱਕ ਆਪਾਂ ਦੱਸਦੇ ਹਾਂ ਤੁਹਾਨੂੰ ਵੀ ਘਰ ਦੇ ਵਿੱਚ ਜਲ ਰੱਖਣ ਦਾ ਕੀ ਫਾਇਦਾ, ਕਿਉਂ ਆਪਾਂ ਜਲ ਰੱਖਣ ਲਈ ਕਹਿੰਦੇ ਹਾਂ, ਕਿਉਂ ਆਪਾਂ ਜਲ ਰੱਖਦੇ ਹਾਂ। ਜਿੱਥੇ ਆਪਾਂ ਪੂਜਾ ਪਾਠ ਕਰਦੇ ਹਾਂ, ਉੱਥੇ ਆਪਾਂ ਨੂੰ ਜਲ ਰੱਖਣਾ ਚਾਹੀਦਾ। ਇਹਦੇ ਵਿੱਚ ਕੁਝ ਕੁ ਸਵਾਲ ਸੀ, ਉਹ ਸਵਾਲਾਂ ਦੇ ਜਵਾਬ ਵੀ ਦੇਵਾਂਗੇ ਆਪਾਂ ਤੇ ਕੁਝ ਕੁ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਜਦੋਂ ਆਪਾਂ ਮੁੱਖ, ਜਿਹੜਾ ਆਪਾਂ ਤੁਹਾਨੂੰ ਦੱਸਿਆ ਸੀ ਵੀ ਮੁੱਖ ਦਰਵਾਜ਼ੇ ਉੱਤੇ ਪਾਣੀ ਛਿੜਕਣਾ, ਘਰ ਦੇ ਮੁੱਖ ਦਰਵਾਜ਼ੇ ਉੱਤੇ ਵੀ ਪਾਣੀ ਛਿੜਕਣ, ਕਿਹੜੇ ਭਾਂਡੇ ਨਾਲ ਛਿੜਕੀਏ, ਕਿਵੇਂ ਛਿੜਕੀਏ। ਤੁਸੀਂ ਇੱਥੇ ਭਾਂਡਾ ਕੋਈ ਵੀ ਲੈ ਸਕਦੇ ਹੋ, ਪਿੱਤਲ ਦਾ, ਲੋਹੇ ਦਾ, ਤਾਂਬੇ ਦਾ, ਚਾਂਦੀ ਦਾ, ਸਟੀਲ ਦਾ, ਕੋਈ ਵੀ ਭਾਂਡਾ ਲੈ ਸਕਦੇ ਹੋ। ਉਸ ਦੇ ਵਿੱਚ ਜੇ ਤੁਸੀਂ ਆਥਣੇ ਥੋੜ੍ਹਾ ਜਿਹਾ ਗੰਗਾ ਜਲ ਪਾ ਲਓ, ਦੂਜਾ ਪਾਣੀ ਪਾ ਕੇ ਉਹ ਲੋਟੇ ਨੂੰ ਤੁਸੀਂ ਭਰ ਲਓ। ਜੇ ਤਾਂ ਤੁਸੀਂ ਪਾਠ ਸਿਮਰਨ ਸ਼ਾਮ ਨੂੰ ਕਰਦੇ ਆ ਤਾਂ ਬਾਹਲੀ ਸੋਹਣੀ ਗੱਲ ਆ, ਉਦੋਂ ਆਪਦੇ ਕੋਲੇ ਰੱਖ ਲਓ। ਜਦੋਂ ਕੋਲੇ ਰੱਖਦੇ ਆਪਾਂ, ਜਦੋਂ ਨਾ ਇਹ ਪੋਜ਼ੀਟਿਵ ਊਰਜਾ ਉਹਦੇ ਵਿੱਚ ਪੈਂਦੀ ਹੈ, ਉਹ ਪਾਣੀ ਇੱਕ ਪਵਿੱਤਰ ਜਲ ਬਣ ਜਾਂਦਾ। ਤੇ ਉਹ ਜਲ ਨੂੰ ਤੁਸੀਂ ਚੱਕ ਕੇ, ਉਹ ਜਦੋਂ ਤੁਸੀਂ ਪਾਠ ਪੂਜਾ ਕਰ ਹਟੇ, ਉਸ ਤੋਂ ਬਾਅਦ ਉਹ ਡੱਬਾ ਚੱਕ ਕੇ, ਲੋਟਾ ਚੱਕ ਕੇ ਤੁਸੀਂ ਰਸੋਈ 'ਚ ਰੱਖ ਦਿਓ, ਰਾਤ ਭਰ ਰਸੋਈ 'ਚ ਪਿਆ ਰਹਿਣ ਦਿਓ। ਸੁਬਾਹ ਉੱਠਣ ਸਾਰ ਸਭ ਤੋਂ ਪਹਿਲਾਂ ਤੁਸੀਂ ਇਹੀ ਕੰਮ ਕਰਨਾ, ਚੱਕਣਾ ਲੋਟਾ ਤੇ ਬਾਹਰ 'ਚ ਪਾਣੀ ਦਾ ਛਿੜਕਾਅ ਕਰਨਾ। ਪਰਮਾਤਮਾ ਨੂੰ ਯਾਦ ਕਰਦੇ, ਸਿਮਰਨ ਕਰਦੇ, ਜੋ ਦੇਵੀ ਦੇਵਤਿਆਂ ਨੂੰ ਮੰਨਦੇ ਉਹਨਾਂ ਨੂੰ ਸਿਮਰਨ ਕਰਨਾ ਤੇ ਪਿੱਤਰਾਂ ਨੂੰ ਯਾਦ ਕਰਦੇ ਹੋਏ, ਘਰ ਦੀ ਸੁੱਖ ਸ਼ਾਂਤੀ ਮੰਗਦੇ ਹੋਏ ਪਾਣੀ ਤੁਸੀਂ ਘਰ ਦੇ ਵਿੱਚ, ਘਰ ਦੇ ਗੇਟ ਮੂਹਰੇ ਤੁਸੀਂ ਪਾਉਣਾ। ਇਹ ਪਾਣੀ ਪਾਉਣ ਨਾਲ ਜੀ ਤੁਹਾਡੀ ਹਰ ਇੱਕ ਪਰੇਸ਼ਾਨੀ ਖਤਮ ਹੁੰਦੀ ਹੈ, ਪੋਜ਼ੀਟਿਵ ਊਰਜਾ ਤੁਹਾਡੇ ਘਰ ਦੇ ਵਿੱਚ ਆਉਂਦੀ ਹੈ ਤੇ ਸੁੱਖ ਸਮਰਿੱਧੀ ਘਰ ਦੇ ਵਿੱਚ ਆ ਜਾਂਦੀ ਹੈ। ਹਰੇਕ ਤਰ੍ਹਾਂ ਦੀ ਬਿਮਾਰੀ ਤੁਹਾਡੇ ਖਤਮ ਹੋ ਜਾਂਦੀ ਹੈ। ਕੋਈ ਬਿਮਾਰੀ ਤੁਹਾਨੂੰ ਭਿਆਨਕ ਬਿਮਾਰੀ ਨਹੀਂ ਲੱਗਦੀ, ਛੋਟੀ ਮੋਟੀ ਬਿਮਾਰੀ ਲੱਗ ਕੇ ਟੁੱਟ ਜਾਂਦੀ ਹੈ। ਆਰਥਿਕ ਤੰਗੀ ਤੋਂ ਪਰੇਸ਼ਾਨ ਹੋ, ਉਹ ਤੋਂ ਤੁਹਾਨੂੰ ਮੁਕਤੀ ਮਿਲਦੀ ਹੈ। ਕਿਸੇ ਤਰ੍ਹਾਂ ਦਾ ਕੋਈ ਵੀ ਵਾਸਤੂ ਦੋਸ਼ ਹੈ, ਪਿੱਤਰ ਦੋਸ਼ ਹੈ, ਕੋਈ ਗ੍ਰਹਿ ਦੋਸ਼ ਹੈ, ਹਰ ਤਰ੍ਹਾਂ ਦੇ ਦੋਸ਼ਾਂ ਤੋਂ ਤੁਹਾਨੂੰ ਮੁਕਤੀ ਮਿਲੂਗੀ। ਪਰ ਇਹ ਨਹੀਂ ਹੈਗਾ ਵੀ ਅੱਜ ਪਾਤਾ, 2 ਦਿਨ ਭੁੱਲ ਗਏ, ਇੱਕ ਦਿਨ ਭੁੱਲਣਾ। ਇਹ ਰੈਗੂਲਰ ਕਰਕੇ ਵੇਖੋ ਤੁਸੀਂ ਸਾਲ ਡੇਢ ਸਾਲ ਤੱਕ, ਫੇਰ ਦੇਖੋ ਤੁਹਾਨੂੰ ਕਿੰਨਾ ਫਾਇਦਾ ਹੁੰਦਾ ਹੈਗਾ। ਤੇ ਜੇ ਕਿਸੇ ਦਾ ਕੋਈ ਕੀਤਾ ਕਰਾਇਆ, ਉਹ ਵੀ ਤੁਹਾਡਾ ਨਫਾ ਨੁਕਸਾਨ ਬਿਲਕੁਲ ਨਹੀਂ ਕਰ ਸਕਦਾ। ਬੁਰੀ ਨਜ਼ਰ ਹੈ, ਉਹ ਵੀ ਕੁਝ ਦਿਨਾਂ ਬਾਅਦ, ਜੇ ਤੁਸੀਂ ਲਗਾਤਾਰ ਪਾਉਣ ਲੱਗ ਗਏ ਨਾ, ਕੁਝ ਦਿਨਾਂ ਬਾਅਦ ਇਹ ਵੀ ਖਤਮ ਹੋ ਜੂਗੀ। ਤੇ ਇਹ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਪਾਉਣਾ, ਪਰਮਾਤਮਾ ਦਾ ਸਿਮਰਨ ਕਰਦੇ, ਆਪਦੇ ਦੇਵੀ ਦੇਵਤਿਆਂ ਨੂੰ ਧਿਆਉਂਦੇ ਹੋਏ ਜੀ। ਤੇ ਹੁਣ ਆਪਾਂ ਇਹਦੇ ਵਿੱਚ ਤੁਹਾਨੂੰ ਦੱਸਦੇ ਹਾਂ ਜੀ ਵੀ ਜਿਹੜੇ ਸਵਾਲ ਆਏ ਸੀ ਵੀ ਪਾਣੀ ਕਿਸ ਸਮੇਂ ਪਾਉਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਵੀ ਇਹ ਪਾਣੀ ਕਦੋਂ ਪਾਉਣਾ ਚਾਹੀਦਾ? ਸਭ ਤੋਂ ਪਹਿਲਾਂ ਇਹ ਉੱਠਣ ਵੇਲੇ ਬਿਨਾਂ ਨਹਾਤੇ, ਸਭ ਤੋਂ ਪਹਿਲਾਂ ਇਹ ਉੱਠਣ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਇਹ ਪਾਉਣਾ ਚਾਹੀਦਾ। ਦੂਜੇ ਵੀ ਤੁਸੀਂ ਨਹਾ ਕੇ ਪਾਉਣਾ ਕਿ ਨਹੀਂ ਨਹਾ ਕੇ ਪਾਉਣਾ, ਉਹਦੇ ਬਾਰੇ ਦੱਸਦੇ ਹਾਂ। ਜਦੋਂ ਵੀ ਤੁਸੀਂ ਉੱਠ ਖੜ੍ਹਦੇ ਆ, ਬਿਨਾਂ ਨਹਾਤੇ ਵੀ ਤੁਸੀਂ ਇਹ ਪਾਣੀ ਛਿੜਕ ਸਕਦੇ ਆ। ਆਪਦੇ ਪਿੱਤਰਾਂ ਦਾ ਧਿਆਨ ਜ਼ਰੂਰ ਕਰਿਆ ਕਰੋ ਜੀ, ਮਾਂ ਲਕਸ਼ਮੀ ਦਾ ਧਿਆਨ ਕਰਿਆ ਕਰੋ, ਜੋ ਗੁਰੂ ਪੀਰਾਂ ਨੂੰ ਮੰਨਦੇ ਹੋ ਤੁਸੀਂ, ਉਹਦਾ ਧਿਆਨ ਕਰਦੇ ਹੋਏ ਇਹ ਪਾ ਸਕਦੇ ਹੋ। ਦੂਜੇ, ਝਾੜੂ ਲਾਉਣ ਤੋਂ ਪਹਿਲਾਂ ਪਾਉਣਾ ਕਿ ਪਿੱਛੋਂ, ਇਹ ਸਵਾਲ ਸੀਗਾ। ਇਹਦਾ ਜਵਾਬ ਹੈ ਜੀ, ਝਾੜੂ ਲਾਉਣ ਤੋਂ ਪਹਿਲਾਂ ਇਹ ਕਰ ਸਕਦੇ ਆ, ਉਸ ਤੋਂ ਬਾਅਦ ਤੁਸੀਂ ਝਾੜੂ ਲਾ ਸਕਦੇ ਹੋ, ਗੇਟ ਧੋ ਸਕਦੇ ਹੋ, ਪਾਣੀ ਧੋ ਸਕਦੇ ਹੋ, ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਇਹ ਤੁਸੀਂ ਪਾਣੀ ਗੇਟ, ਮੁੱਖ ਦਰਵਾਜ਼ੇ ਵਿੱਚ ਪਾਣੀ ਦਾ ਛਿੜਕਾਅ ਕਰਨਾ, ਉਸ ਤੋਂ ਬਾਅਦ ਤੁਸੀਂ ਆਪਦੇ ਰੋਜ਼ਮੱਰਾ ਦੇ ਕੰਮ ਜ਼ਿੰਦਗੀ 'ਚ ਉਹ ਰੂਟੀਨ ਆ ਉਹ ਕਰਨੀ ਆ, ਤੁਸੀਂ ਕਰ ਸਕਦੇ ਹੋਗੇ। ਤੇ ਜੇ ਉਹਨਾਂ ਵੀ ਫਿਰ ਕਈਆਂ ਨੇ ਪੁੱਛਿਆ ਸੀ ਪੀਰੀਅਡ ਸਮੇਂ ਵੀ ਆਪਾਂ ਗੇਟ ਅੱਗੇ ਪਾਣੀ ਛਿੜਕ ਸਕਦੇ ਹਾਂ? ਹਾਂ ਜੀ, ਪਾਣੀ ਪੀਰੀਅਡ ਸਮੇਂ ਪਾਣੀ ਤਾਂ ਆਪਾਂ ਗੇਟ ਅੱਗੇ ਛਿੜਕ ਸਕਦੇ ਹਾਂ, ਪਰ ਜੋ ਆਪਾਂ ਦੀਵਾ ਦਾਨ ਕਰਦੇ ਹਾਂ ਨਾ, ਦੀਵਾ ਲਾਉਂਦੇ ਹਾਂ, ਉਹ ਨਹੀਂ ਆਪਾਂ ਲਾ ਸਕਦੇ ਗੇ ਜਦੋਂ ਪੀਰੀਅਡ ਸਮਾਂ ਹੁੰਦਾ ਗੇਟ ਅੱਗੇ, ਉਹ ਨਾ ਲਾਇਓ ਤੁਸੀਂ। ਤੇ ਪਾਣੀ ਦਾ ਕੋਈ ਨਹੀਂ ਹੁੰਦਾ, ਪਾਣੀ ਤੁਸੀਂ ਛਿੜਕ ਸਕਦੇ ਹੋਗੇ। ਜੋ ਜਲ ਆਪਾਂ ਘਰ ਦੀ ਪੂਜਾ ਰੂਮ ਦੇ ਵਿੱਚ ਰੱਖਦੇ ਹਾਂ, ਜਿਹੜਾ ਪਾਣੀ ਆਪਾਂ ਅੱਜ ਰੱਖਤਾ, ਉਹਨੂੰ ਆਪਾਂ ਸਵੇਰੇ ਆਪਾਂ ਛਿੜਕਾਅ ਕਰਤਾ, ਛਿੜਕਾਅ ਕਰਨ ਤੋਂ ਬਾਅਦ ਨਾਲ ਦੀ ਨਾਲ ਗੜਬੀ ਪਾਣੀ ਦੀ ਆਪਾਂ ਫੇਰ ਭਰ ਲਈ, ਭਰ ਕੇ ਲਿਆ ਕੇ ਆਪਾਂ ਪੂਜਾ ਸਥਾਨ 'ਤੇ ਉਹ ਗੜਬੀ ਫੇਰ ਰੱਖ ਦੇਣੀ ਹੈ। ਸ਼ਾਮ ਨੂੰ ਜਦੋਂ ਆਪਾਂ ਪਾਠ ਪੂਜਾ ਕਰਦੇ ਹਾਂ, ਕਰਨ ਤੋਂ ਬਾਅਦ ਉਹ ਗੜਬੀ ਚੱਕ ਕੇ ਰਸੋਈ 'ਚ ਰੱਖਣੀ ਹੈ। ਰਾਤ ਭਰ ਉਹ ਗੜਬੀ ਰਸੋਈ 'ਚ ਪਈ ਰਹਿਣ ਦਿਓ। ਸਵੇਰੇ ਉੱਠ ਕੇ ਉਹਨੂੰ ਮੁੱਖ ਦਰਵਾਜ਼ੇ ਦੇ ਉੱਤੇ ਉਹਨੂੰ ਛਿੜਕਾਅ ਕਰੋ। ਉਸ ਤੋਂ ਬਾਅਦ ਉਹ ਗੜਬੀ ਆ ਕੇ ਪਾਣੀ ਦੀ ਭਰ ਕੇ ਫਿਰ ਤੁਸੀਂ ਆਪਦੇ ਪੂਜਾ ਸਥਾਨ 'ਚ ਰੱਖਣੀ ਹੈ। ਇਹ ਇਸ ਤਰ੍ਹਾਂ ਕਰ ਦੇਣੀ ਹੈ ਜੀ। ਇਹ ਜਲ ਇੱਕ ਪਾਵਰਫੁੱਲ ਜਲ ਬਣ ਜਾਂਦਾ ਜੀ। ਇਹ ਅੰਮ੍ਰਿਤ ਜਲ, ਮੰਦਿਰ ਦੇ ਵਿੱਚ ਰੱਖਿਆ ਹੋਇਆ ਲੋਟਾ ਇੱਕ ਅੰਮ੍ਰਿਤ ਜਲ ਹੁੰਦਾ ਜੀ। ਤੇ ਜੇ ਇਹ ਮੰਦਿਰ ਦੇ ਵਿੱਚ ਲੋਟਾ ਪਾਣੀ ਦਾ ਆਪਾਂ ਤਾਂ ਰੱਖਦੇ ਨੇ, ਕਈ ਵਾਰ ਵੀ ਜਿਹੜੇ ਆਪਾਂ ਗੁਰੂ ਨੂੰ ਜਦੋਂ ਵੀ ਖਾਣਾ ਖਾਂਦੇ ਹਾਂ, ਆਪਾਂ ਪ੍ਰਸ਼ਾਦ ਨਹੀਂ ਲਵਾਉਂਦੇ, ਤਾਂ ਇੱਕ ਤਰ੍ਹਾਂ ਦਾ ਪ੍ਰਸ਼ਾਦ ਦੀ ਤਰ੍ਹਾਂ ਹੀ ਹੁੰਦਾ। ਫਿਰ ਜੇ ਪ੍ਰਸ਼ਾਦ ਨਹੀਂ ਲਵਾਉਂਦੇ ਕੋਈ ਗੱਲ ਨਹੀਂ, ਤੇ ਉੱਥੇ ਆਪਾਂ ਲੋਟਾ ਪਾਣੀ ਦਾ ਜ਼ਰੂਰ ਰੱਖਿਆ ਕਰੋ। ਇਹ ਵੀ ਇੱਕ ਤਰ੍ਹਾਂ ਦਾ ਗੁਰੂ ਦਾ ਲਈ ਪ੍ਰਸ਼ਾਦ ਹੀ ਹੁੰਦਾ ਜੀ। ਤੇ ਨਹੀਂ ਆਪਾਂ ਵੇਖ ਕਈ ਲੋਕ ਹੁੰਦੇ ਰੋਜ਼ ਪ੍ਰਸ਼ਾਦ ਲਵਾਉਂਦੇ, ਬਹੁਤ ਸੋਹਣੀ ਗੱਲ ਹੈ। ਜੇ ਨਹੀਂ ਪ੍ਰਸ਼ਾਦ ਲੱਗਦਾ, ਤੁਸੀਂ ਇਹ ਲੋਟਾ ਪਾਣੀ ਜ਼ਰੂਰ ਰੱਖੋ। ਲੋਟੇ ਵਾਲਾ ਪਾਣੀ ਤੁਸੀਂ ਪੌਦਿਆਂ ਦੇ ਵਿੱਚ ਕਦੇ ਵੀ ਨਾ ਪਾਓ। ਇਹ ਪਵਿੱਤਰ ਜਲ ਤੁਸੀਂ ਪੌਦਿਆਂ 'ਚ ਨਾ ਪਾਇਓ। ਉਹਦਾ ਘਰ ਦੇ ਵਿੱਚ ਛਿੱਟਾ ਦੇ ਸਕਦੇ ਹੋ, ਇਸ਼ਨਾਨ ਕਰ ਸਕਦੇ ਹੋ, ਛਕ ਸਕਦੇ ਹੋ, ਗੇਟ ਮੂਹਰੇ ਰੱਖ ਸਕਦੇ ਹੋ। ਤੇ ਇਸ ਪਾਣੀ ਨਾਲ ਆਪਣੀਆਂ ਅੱਖਾਂ ਧੋ ਕੇ ਦੇਖਿਓ ਜੀ, ਸਾਲ 6 ਮਹੀਨੇ ਤੁਸੀਂ ਦੇਖਿਓ ਤੁਹਾਨੂੰ ਨਿਗਾਹ 'ਤੇ ਕਿੰਨਾ ਅਸਰ ਪੈਂਦਾ ਹੈਗਾ। ਤੇ ਜੇ ਪਾਣੀ ਨਹੀਂ ਰੱਖਦੇ ਤਾਂ ਵੜ ਜਾਂਦਾ, ਕਾਲ ਪੈ ਜਾਂਦਾ ਘਰ ਦੇ ਵਿੱਚ, ਪਰਿਵਾਰਾਂ ਵਿੱਚ ਕੋਈ ਨਾ ਕੋਈ ਮੁਸੀਬਤ ਆਈ ਰਹਿੰਦੀ ਹੈ, ਕੰਗਾਲ ਹੋ ਜਾਂਦੇ, ਬਹੁਤ ਸਾਰੀਆਂ ਪਰੇਸ਼ਾਨੀਆਂ ਵੱਧ ਜਾਂਦੀਆਂ। ਇਹ ਜਲ ਹੈ ਜਿਹੜਾ ਜੀ ਇੱਕ ਤਰ੍ਹਾਂ ਦੇ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਹੈ, ਜਿਹੜਾ ਆਪਾਂ ਦੇਵਤਿਆਂ ਦਾ ਆਸ਼ੀਰਵਾਦ ਹੈ ਇੱਕ ਤਰ੍ਹਾਂ ਦਾ। ਦੇ ਵਿੱਚ ਵੇਖੋ ਆਪਾਂ ਨੂੰ ਪੈਸੇ ਦੀ ਤੰਗੀ ਰਹਿੰਦੀ ਹੈ, ਇੱਕ ਬਿਮਾਰੀ ਜਾਂਦੀ ਹੈ, ਦੂਜੀ ਬਿਮਾਰੀ ਆਉਂਦੀ ਹੈ। ਆਪਾਂ ਇੱਥੇ ਤੁਹਾਨੂੰ ਇੱਕ ਦੱਸਦੇ ਹਾਂ, ਲਾਲ ਰੰਗ ਦੀ ਗੋਲਕ ਲਓ। ਹਰ ਰੋਜ਼ ਤੁਸੀਂ ਗੋਲਕ ਦੇ ਵਿੱਚ ਰੁਪਈਆ, ਠਿਆਨੀ, ਚੁਆਨੀ, ਜੋ ਵੀ ਤੁਹਾਡੀ ਪਹੁੰਚ ਉਹਦੇ ਵਿੱਚ ਪਾਈ ਜਾਓ। ਜਦੋਂ ਉਹ ਗੋਲਕ ਨੂੰ ਇੱਕ ਮਹੀਨਾ ਹੋ ਗਿਆ, ਉਹਦੇ ਵਿੱਚ ਜੋ ਵੀ ਪੈਸੇ ਬਣਦੇ, ਜੋ ਵੀ ਭਾਣ ਬਣਦੇ, ਉਹ ਤੁਸੀਂ ਕਿਸੇ ਸਮਾਜਿਕ ਕੰਮਾਂ 'ਤੇ ਲਾਓ। ਕਿਸੇ ਗਰੀਬ ਨੂੰ ਉਸ ਪੈਸੇ ਦਾ ਆਟਾ ਲੈ ਕੇ ਦੇ ਦਿਓ, ਕਿਸੇ ਗਰੀਬ ਨੂੰ ਚੱਪਲ ਜੋੜਾ ਲੈ ਕੇ ਦੇ ਦਿਓ, ਕਿਸੇ ਨੂੰ ਦਵਾਈ ਲੈ ਕੇ ਦੇ ਦਿਓ, ਕਿ ਸਰਕਾਰੀ ਹਸਪਤਾਲ 'ਚ ਕੋਈ ਗਰੀਬ ਬਿਨਾਂ ਦਵਾਈ ਤੋਂ ਬੈਠਾ ਉਹਨੂੰ ਜਾ ਕੇ ਦੇ ਦਿਓ। ਇਹ ਇਸ ਤਰ੍ਹਾਂ ਦੇ ਕੰਮਾਂ 'ਚ ਲਾਓ। ਤੁਸੀਂ 2-3 ਮਹੀਨੇ ਇਸ ਤਰ੍ਹਾਂ ਕਰਕੇ ਦੇਖਿਓ ਜੀ, ਤੁਸੀਂ ਖੁਦ ਹੀ ਦੇਖੋਗੇ ਤੁਹਾਡੇ ਦਿਨ ਬਦਲਣੇ ਸ਼ੁਰੂ ਹੋ ਜਾਣਗੇ ਤੇ ਬਿਮਾਰੀ ਤੁਹਾਡੇ ਘਰ ਚੋਂ ਖਤਮ ਹੋ ਜੂਗੀ। ਜੇ ਤੁਹਾਨੂੰ ਰਾਹੂ ਤੰਗ ਕਰਦਾ, ਰਾਹੂ ਤੋਂ ਤੁਸੀਂ ਬਹੁਤ ਪਰੇਸ਼ਾਨ ਆ, ਤੇ ਤੁਸੀਂ ਕੁੱਤੇ ਨੂੰ ਰੋਟੀਆਂ ਜ਼ਰੂਰ ਖਵਾਓ। ਕਿਸੇ ਵੀ ਰੰਗ ਦਾ ਕੁੱਤਾ ਹੋਵੇ, ਤੁਸੀਂ ਉਹਨੂੰ ਘਰ ਦੇ ਵਿੱਚ ਰੋਟੀ ਬਣਾ ਕੇ ਜ਼ਰੂਰ ਪਾਓ ਜੀ।
ਤੇ ਨਜ਼ਰ ਲੱਗਣ ਦਾ ਆਪਾਂ ਮਹਾਂ ਉਪਾਅ ਦੱਸ ਦਿੰਦੇ ਹਾਂ ਜੀ। ਆਲੂ ਲੈ ਕੇ ਤੁਸੀਂ ਉਹ ਗਾਂ ਨੂੰ ਖਵਾ ਸਕਦੇ ਹੋ ਜੀ, ਤੇ ਉਹ ਗਾਂ ਦੀ ਜੀਭ ਜੇ ਤੁਹਾਡੀ ਹਥੇਲੀ ਤੇ ਲੱਗਦੀ, ਤੁਸੀਂ ਉਸ ਹੱਥ ਨਾਲ ਕੰਮ ਕਰੋ, ਤੋਂ ਐਂ ਨਾ ਆਖੋ ਵੀ ਲੱਗ ਗਈ, ਧੋ ਲਓ ਨਾਲ ਦੇ, ਨਹੀਂ, ਉਸ ਹੱਥਾਂ ਨਾਲ ਕੰਮ ਕਰੋ, ਤੁਹਾਡੇ ਕੰਮ ਦੇ ਵਿੱਚ ਬਹੁਤ ਬਰਕਤਾਂ ਆਉਣਗੀਆਂ। ਤੇ ਤੁਸੀਂ ਇਹ ਕੰਮ ਕਰਕੇ ਵੇਖੋ, ਤੁਸੀਂ ਕਿੰਨੀ ਸੁੱਖ ਸਮਰਿੱਧੀ ਤੇ ਸ਼ਾਂਤੀ ਤੁਹਾਡੇ ਘਰ ਦੇ ਵਿੱਚ ਆਊ। ਇਹ ਛੋਟੇ ਛੋਟੇ ਉਪਾਅ ਕਰਨ ਨਾਲ ਜੀ ਬਹੁਤ ਫਾਇਦਾ ਹੁੰਦਾ ਹੈਗਾ ਤੇ ਤੁਹਾਡਾ ਕੋਈ ਵੀ ਕੰਮ ਨਹੀਂ ਰਹੂਗਾ, ਜਿਹੜੇ ਤਰੀਕੇ ਨਾਲ ਤੁਸੀਂ ਪੂਰੀ ਸ਼ਰਧਾ ਨਾਲ ਉਪਾਅ ਕਰਦੇ ਰਿਹਾ ਕਰੋ। ਮੈਂ ਤੁਹਾਨੂੰ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਇਹੀ ਗੱਲ ਦੱਸਦੀ ਹੁੰਦੀ ਹਾਂ ਵੀ ਹਰ ਇੱਕ ਇਨਸਾਨ ਦੇ ਅਲੱਗ-ਅਲੱਗ ਗ੍ਰਹਿ ਆ। ਵੇਖੋ, ਆਪਾਂ ਇੱਕ ਮਾਂ ਦੇ ਪੇਟ ਦੇ ਵਿੱਚੋਂ ਜਨਮ ਕੇ ਵੀ ਬੱਚਿਆਂ ਦਾ ਸੁਭਾਅ ਇੱਕੋ ਜਿਹਾ ਨਹੀਂ ਹੁੰਦਾ, ਕਿਸੇ ਦਾ ਕਿਸੇ ਤਰ੍ਹਾਂ ਦਾ ਹੁੰਦਾ, ਕਿਸੇ ਦਾ ਕਿਸੇ ਤਰ੍ਹਾਂ ਸੁਭਾਅ ਕੀ, ਨੈਣ ਨਕਸ਼, ਸ਼ਕਲ, ਅੰਗ ਸੰਗ ਕੁਛ ਵੀ ਨਹੀਂ ਆਪਣਾ ਵੇਖੋ ਇੱਕ ਕਿਸੇ ਨਾਲ ਮੈਚ ਕਰਦਾ, ਪਰ ਜਨਮ ਤਾਂ ਇੱਕ ਹੀ ਮਾਂ ਬਾਪ ਦੇ ਪੇਟੋਂ ਲਿਆ ਹੁੰਦਾ ਨਾ। ਇਹਦੇ ਕਰਕੇ ਜੀ ਗ੍ਰਹਿ ਵੀ ਇਸੇ ਤਰ੍ਹਾਂ ਹੁੰਦੇ, ਸਭ ਦੇ ਅਲੱਗ-ਅਲੱਗ ਗ੍ਰਹਿ ਹੁੰਦੇ, ਕਿਸੇ ਨੂੰ ਕਿਸੇ ਟੋਟਕੇ ਨਾਲ ਫਾਇਦਾ ਹੋ ਜਾਂਦਾ, ਕਿਸੇ ਨੂੰ ਕਿਸੇ ਨਾਲ ਹੋ ਜਾਂਦਾ। ਤੁਸੀਂ ਨਾਰਾਜ਼ ਨਾ ਹੋਇਆ ਕਰੋ। ਇਹ ਛੋਟੇ ਛੋਟੇ ਫ੍ਰੀ ਦੇ ਵਿੱਚ ਟੋਟਕੇ, ਕੋਈ ਇਹ ਨਹੀਂ ਹੈਗਾ ਜ਼ਿਆਦਾ ਤੁਹਾਡਾ ਖਰਚ ਕਰਾਉਂਦੇ, ਤੇ ਇਹ ਤੁਸੀਂ ਕਰਦੇ ਰਿਹਾ ਕਰੋ। ਤੇ ਜੋ ਮੈਂ ਤੁਹਾਨੂੰ ਦੱਸਿਆ ਵੀ ਘਰ ਦੇ ਦਰਵਾਜ਼ੇ ਦੇ, ਮੁੱਖ ਦਰਵਾਜ਼ੇ ਅੱਗੇ ਤੁਸੀਂ ਪਾਣੀ ਜ਼ਰੂਰ ਛਿੜਕਣਾ। ਤੁਸੀਂ ਇਹ ਪਾਣੀ ਛਿੜਕ ਕੇ ਦੇਖੋ, ਸਾਲ 6 ਮਹੀਨਿਆਂ ਦੇ ਵਿੱਚ ਖੁਦ ਹੀ ਦੇਖੋਗੇ ਤੁਹਾਡੇ ਘਰ ਦੇ ਵਿੱਚ ਕਿੰਨਾ ਬਦਲਾਅ ਆਉਂਦਾ। ਤੁਸੀਂ ਆਪ ਹੀ ਇਹ ਬਦਲਾਅ ਨੂੰ ਦੇਖ ਕੇ ਹੈਰਾਨ ਰਹਿ ਜਾਓਗੇ। ਪਰ ਸੱਚੀ ਸ਼ਰਧਾ ਨਾਲ ਸਵੇਰੇ ਸ਼ਾਮ ਉੱਠਣ ਵੇਲੇ ਹਮੇਸ਼ਾ ਇਹੀ ਪਰਮਾਤਮਾ ਅੱਗੇ ਇਹੀ ਸ਼ਬਦ ਬੋਲਿਆ ਕਰੋ, ਜੋ ਬ੍ਰਹਿਮੰਡ ਵਿੱਚ ਸ਼ਬਦਾਂ ਦੀ ਗੂੰਜ ਤੁਹਾਡੀ ਸੁਣਾਈ ਦਿੰਦੀ ਹੈ। ਕਈ ਵਾਰ ਕੀ ਹੁੰਦਾ, ਆਪਾਂ ਕਿਸੇ ਨੂੰ ਯਾਦ ਕਰਦੇ ਹਾਂ, ਹਨਾ, ਤੇ ਉਹ ਆਪਾਂ ਇੱਕ ਦੋ ਚਾਰ ਵਾਰ ਯਾਦ ਕਰਦੇ ਹਾਂ ਤੇ ਇਹ ਜਿਹੜੀਆਂ ਆਪਣੀਆਂ ਤਰੰਗਾਂ, ਆਪਣੀਆਂ, ਹਨਾ, ਸੁਨੇਹਾ ਹੈ, ਇਹ ਆਪਣਾ ਉਹਨਾਂ ਦੇ ਤੀਕ ਪਹੁੰਚ ਜਾਂਦਾ ਤੇ ਉਹ ਆਪਾਂ ਨੂੰ ਆਪ ਹੀ ਕਈ ਵਾਰ ਫੋਨ ਕਰ ਲੈਂਦਾ ਵੀ ਮੈਂ ਤੈਨੂੰ ਫੋਨ ਕਰਨ ਲੱਗਿਆ ਸੀ। ਆਪਾਂ ਕਹਿੰਦੇ ਵੀ ਲੈ ਆਪਾਂ ਜਿਹਨੂੰ ਯਾਦ ਕੀਤਾ ਸੀ ਜਾਂ ਇਹ ਅੱਜ ਮੈਨੂੰ ਮਿਲਣ ਆ ਗਿਆ, ਸੱਚੇ ਦਿਲੋਂ ਯਾਦ ਕਰ ਰਹੇ, ਇਸ ਤਰ੍ਹਾਂ ਹੁੰਦਾ ਹੈਗਾ, ਹਨਾ। ਤੇ ਇਸੇ ਤਰ੍ਹਾਂ ਜਦੋਂ ਤੁਸੀਂ ਸੁਬਾਹ ਸ਼ਾਮ ਉੱਠਦੇ ਆ, ਤੁਸੀਂ ਇਹੀ ਹਮੇਸ਼ਾ ਹੀ ਬ੍ਰਹਿਮੰਡ ਅੱਗੇ ਇਹੀ ਤੁਸੀਂ ਸ਼ਬਦ ਬੋਲਿਆ ਕਰੋ, ਮੈਂ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਸ਼ਾਂਤ ਹਾਂ, ਮੇਰਾ ਘਰ ਸਵਰਗ ਹੈ, ਮੈਂ ਇਸ ਘਰ ਦੇ ਵਿੱਚ ਬਹੁਤ ਖੁਸ਼ ਹਾਂ, ਮੇਰਾ ਸਰੀਰਕ ਤੌਰ ਤੇ ਮੈਂ ਬਿਲਕੁਲ ਤੰਦਰੁਸਤ ਹਾਂ। ਤੁਸੀਂ ਚਾਹੇ ਬਿਮਾਰ ਹੋ, ਕਿ ਤੁਸੀਂ ਇਸ ਤਰ੍ਹਾਂ ਸੁਬਾਹ ਸ਼ਾਮ ਸ਼ਬਦ ਨਾ 5 ਮਿੰਟ ਜਮਾਂ ਇਕਾਗਰਤ ਸੱਚੇ ਮਨ ਦੇ ਵਿੱਚ ਹੋ ਕੇ ਸ਼ਬਦ ਬੋਲਣੇ ਸ਼ੁਰੂ ਕਰ ਦਿਓ। ਤੁਸੀਂ ਦੇਖੋ ਤੁਹਾਡਾ ਮਹੀਨੇ 20 ਦਿਨਾਂ ਵਿੱਚ ਵਿੱਚ ਹੀ ਤੁਹਾਨੂੰ ਇਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ। ਤੇ ਇਹਦੇ ਲਈ ਇਹ ਹੁੰਦਾ, ਜੋ ਆਪਾਂ ਸੱਚ ਜੋ ਮਨ ਦੇ ਵਿੱਚ ਧਾਰ ਲੈਂਦੇ ਨਾ, ਉਹ ਹੋ ਜਾਂਦਾ। ਇਸੇ ਤਰ੍ਹਾਂ ਜੀ ਜੋ ਵੀ ਆਪਾਂ ਸੱਚੀ ਸ਼ਰਧਾ ਨਾਲ ਜਿਹੜਾ ਕੰਮ ਕਰਦੇ ਹਾਂ, ਪੂਰਾ ਪਰਮਾਤਮਾ ਦੇ ਵਿੱਚ ਵਿਸ਼ਵਾਸ ਰੱਖ ਕੇ ਕੰਮ ਕਰਦੇ ਹਾਂ ਤੇ 100% ਉਹ ਕੰਮ ਆਪਣਾ ਹੁੰਦਾ। ਇਹਦੇ ਲਈ ਮੁੱਖ ਦਰਵਾਜ਼ੇ ਦੇ ਅੱਗੇ ਪਾਣੀ ਤੁਸੀਂ ਜ਼ਰੂਰ ਛਿੜਕਿਆ ਕਰੋ ਜੀ, ਤਾਂ ਕਿ ਤੁਹਾਡਾ ਸਾਰਾ ਦਰਵਾਜ਼ਾ ਪਵਿੱਤਰ ਹੋ ਜੇ, ਜੋ ਕਿ ਰਾਤ ਦੀਆਂ ਆਈਆਂ ਕੋਈ ਨਕਾਰਾਤਮਕ ਊਰਜਾ ਕੋਈ ਬਾਹਰ ਦੇ ਵਿੱਚ ਦੀ ਲੰਘਦੀ ਹੈ ਜਿਹੜੀ, ਉਹ ਸਭ ਕੁਝ ਤੁਹਾਡੇ ਠੀਕ ਹੋ ਜੇ, ਤੁਹਾਡਾ ਘਰ ਸੁੱਖਾਂ ਦੇ ਵਿੱਚ ਸੁੱਖ ਸਮਰਿੱਧੀ ਲੈ ਕੇ ਆਵੇ, ਤੁਹਾਡੇ ਹਰ ਇੱਕ ਦਿਨ ਖੂਬ ਤੁਹਾਡੇ ਘਰ ਦੇ ਵਿੱਚ ਬਰਕਤਾਂ ਹੋਣ। ਮੈਂ ਇਹੀ ਆਸ ਕਰਦੀ ਰਹਿੰਦੀ ਹਾਂ ਜੀ ਤੇ ਇਸ ਤਰ੍ਹਾਂ ਛੋਟੇ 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 ਟੋਟਕੇ ਦੱਸਦੀ ਰਹਿੰਦੀ ਹਾਂ। ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।